ਲਓ ਜੀ, ਹੁਣ ਆਪਾਂ ਚੱਲ ਰਹੇ ਹਾਂ ਗੁਰਦੁਆਰਾ ਬਿਭੌਰ ਸਾਹਿਬ ਵਿਖੇ। ਚੱਲ ਕੇ ਉੱਥੇ ਜਾ ਕੇ ਆਪਾਂ ਉੱਥੇ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਉੱਥੇ ਦੇ ਇਤਿਹਾਸ ਦੇ ਬਾਰੇ ਪੜ੍ਹਦੇ ਹਾਂ ਉੱਥੇ ਜਾ ਕੇ, ਤੇ ਫਿਰ ਆਪਾਂ ਦੇਖਦੇ ਹਾਂ ਉੱਥੇ ਦੇ ਬਾਰੇ ਹੋਰ। ਹੁਣ ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਬਾਹਰ ਨਿਕਲੇ ਹਾਂ, ਲੰਗਰ ਪ੍ਰਸ਼ਾਦਾ ਵਧੀਆ ਐਨ ਛਕਿਆ। ਇੱਥੋਂ ਚੜ੍ਹਾਈ ਸ਼ੁਰੂ ਹੋ ਰਹੀ ਹੈ, ਥੋੜ੍ਹੀ ਥੋੜ੍ਹੀ ਗੱਡੀ ਦੱਸ ਰਹੀ ਹੈ ਚੜ੍ਹਾਈ। ਘੱਟੋ ਘੱਟ ਪੰਜ ਮਿੰਟ ਦੀ ਲਗਾਤਾਰ ਬਣਾਉਣੀ ਹੈ।
ਇਹ ਹੈ ਗੁਰੂ ਘਰ ਦਾ ਗੇਟ, ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਨਾਲ ਸੰਬੰਧਿਤ। ਜਾ ਕੇ ਦੇਖਦੇ ਹਾਂ ਇੱਥੋਂ ਦਾ ਇਤਿਹਾਸ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ। ਬਹੁਤ ਵਧੀਆ ਪਹਾੜਾਂ ਦੇ ਵਿੱਚ।
ਇਹ ਸਾਹਮਣੇ ਦੇਖੋ ਕਿੰਨਾ ਸੋਹਣਾ ਦ੍ਰਿਸ਼ ਦਿਖ ਰਿਹਾ ਹੈ ਤੇ ਇੱਧਰ ਇੰਨੇ ਸੋਹਣੇ ਦ੍ਰਿਸ਼ ਦੇ ਵਿੱਚ ਹੀ ਗੁਰੂ ਸਾਹਿਬ ਦੇ ਨਾਲ ਸੰਬੰਧਿਤ, ਪਾਤਸ਼ਾਹੀ ਦਸਵੀਂ ਨਾਲ ਸੰਬੰਧਿਤ ਗੁਰਦੁਆਰਾ ਬਿਭੌਰ ਸਾਹਿਬ ਨਿਆ ਨੰਗਲ। ਇੱਥੇ ਆਪਾਂ ਹੁਣ ਚੱਲ ਕੇ ਇੱਥੇ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਤੇ ਨਾਲ ਹੁੰਦੇ ਤੁਹਾਡੇ ਨਾਲ ਇਹ ਜਾਣਕਾਰੀ ਸ਼ੇਅਰ ਕਰਦੇ ਹਾਂ।
ਇਹ ਆਪਾਂ ਦੇਖ ਰਹੇ ਹਾਂ ਰਾਜਾ ਰਤਨ ਰਾਏ ਦੀ ਬੇਨਤੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਬਿਰਾਜੇ ਸਨ ਇੱਥੇ ਤੇ ਸੰਮਤ ਸਤਾਰਾਂ ਸੌ ਤਿਹੱਤਰ ਦੇ ਵਿੱਚ ਤੇ ਸੌਰੀ ਤਰਵੰਜਾ ਦੇ ਵਿੱਚ ਭਾਦੋਂ ਸਦੀ ਅਸ਼ਟਮੀ ਐਤਵਾਰ ਐਤਵਾਰ ਬਾਰੇ ਹਾਂ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਸਤਿਗੁਰ ਦੇ ਕੰਢੇ ਇਸ ਪਵਿੱਤਰ ਸਥਾਨ ਦੀ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀ। ਇਹ ਤੁਸੀਂ ਦੇਖ ਰਹੇ ਹੋ ਤੇ ਇੱਧਰ ਨਾਲ ਗੁਰੂ ਸਾਹਿਬ ਦੇ ਵੱਲੋਂ ਇੱਥੇ ਆ ਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਹੈ ਜਿਹੜਾ ਇਹ ਬਣਾਇਆ ਗਿਆ ਸੀ।
ਮੈਂ ਵੈਸੇ ਪੰਜਾਬ ਨੈਸ਼ਨਲ ਬੈਂਕ ਤੋਂ ਡੀ ਜੀ ਐਮ ਰਿਟਾਇਰ ਹੋਇਆ ਤੇ ਮੈਂ ਊਨੇ ਚ ਰਿਹਾ ਇੱਥੇ।
ਠੀਕ ਹੈ ਜੀ, ਠੀਕ ਹੈ ਜੀ,
ਊਨੇ ਚ ਇਹ ਜਿਹੜੇ ਏਰੀਆ ਹੈਗਾ, ਇਹ ਸ਼ਿਵਾਲਿਕ ਹਿਲਸ ਹੈਗੀਆਂ, ਛੋਟੀ ਛੋਟੀਆਂ ਹਿਲਸ ਹੈਗੀਆਂ।
ਹੂੰ ਠੀਕ ਠੀਕ ਹੈ ਜੀ,
ਤੇ ਇਹ ਬਿਭੌਰ ਸਾਹਿਬ ਸਾਡੇ ਗੁਰੂ ਸਾਹਿਬ ਜਿਹੜੇ ਹੈ ਉਹਨਾਂ ਨੇ ਵਸਾਇਆ ਹੈ।
ਹੂੰ ਹੂੰ
ਤੇ ਭਾਖੜਾ ਡੈਮ ਇਹ ਆ ਸਤਲੁਜ ਤੇ, ਸਤਲੁਜ ਤੇ ਡੈਮ ਹੈ ਤੇ ਇਹ ਤਿਰਾਨਵੇਂ ਕਿਲੋਮੀਟਰ, ਤਿਰਾਨਵੇਂ ਕਿਲੋਮੀਟਰ ਝੀਲ ਭਰੀ ਪਈ ਪਾਣੀ ਨਾਲ।
ਹੂੰ ਅੱਛਾ ਜੀ, ਠੀਕ ਹੈ, ਜਿਹਨੂੰ ਅਸੀਂ ਗੋਬਿੰਦ ਸਾਗਰ ਝੀਲ ਕਹਿੰਦੇ।
ਭਾਖੜਾ ਗੋਬਿੰਦ ਸਾਗਰ, ਉਹਨਾਂ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਗੋਬਿੰਦ ਸਾਗਰ ਇਹਨੂੰ ਝੀਲ ਨੂੰ ਕਹਿੰਦੇ।
ਠੀਕ ਠੀਕ ਹੈ ਜੀ,
ਤੇ ਇੱਥੇ ਬਾਰਾਂ ਜਾਂ ਤੇਰਾਂ ਸੌ ਮੈਗਾਵਾਟ ਬਿਜਲੀ ਪੈਦਾ ਹੁੰਦੀ ਹੈ।
ਠੀਕ ਹੈ ਜੀ,
ਇੱਥੇ ਮਲਟੀਪਲ ਪਰਪਸ ਇਹਦੇ, ਮੇਨ ਬੇਸਿਕਲੀ ਤਿੰਨ ਪਰਪਸ।
ਹੂੰ
ਪਹਿਲੀ ਗੱਲ ਫਲੱਡ ਕੰਟਰੋਲ।
ਠੀਕ ਹੈ ਜੀ,
ਜਦ ਸਾਡਾ ਹੁਣ ਇਸ ਟਾਈਮ ਮੀਂਹ ਪੈ ਰਿਹਾ ਨਾ ਜ਼ਿਆਦਾ, ਤੇ ਅਸੀਂ ਫਲ- ਪਾਣੀ ਉੱਥੇ ਇਕੱਠਾ ਕਰ ਲਿਆ, ਜਿਹੜਾ ਉੱਪਰ ਤੋਂ ਪਾਣੀ ਆ ਰਿਹਾ ਅਸੀਂ ਉੱਥੇ ਕੰ- ਇਕੱਠਾ ਕਰ ਲਿਆ, ਕਿਉਂਕਿ ਇਸ ਟਾਈਮ ਖਾਲੀ ਡੈਮ ਖਾਲੀ ਸੀ ਨਾ, ਹੁਣ ਪਾਣੀ ਫਲੱਡ ਕੰਟਰੋਲ ਕਰ ਲਿਆ।
ਹੂੰ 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 ਬਿਲਕੁਲ ਜੀ,
ਜਦ ਸਾਨੂੰ ਪਾਣੀ ਦੀ ਜ਼ਰੂਰਤ ਹੋਏਗੀ ਤਾਂ ਹੌਲੀ ਹੌਲੀ ਛੱਡਣਾ ਤੇ ਅੱਗੇ ਤਾਂ ਫਿਰ ਸਾਡਾ ਫਲੱਡ ਨਹੀਂ ਆਉਣਾ।
ਹੂੰ ਠੀਕ ਠੀਕ ਹੈ ਜੀ,
ਦੂਜੀ ਗੱਲ, ਇੱਥੇ ਬਿਜਲੀ ਪੈਦਾ ਕਰਨੀ। ਇੱਥੇ ਅਹ, ਮੇਰੇ ਖਿਆਲ ਚਾਰ ਚਾਰ ਅੱਠ ਯੂਨਿਟ ਜਿਹੜੇ ਹੈ ਨਾ, ਅਹ, ਚਾਰ ਇੱਧਰ ਹੈ, ਚਾਰ ਉੱਧਰ ਹੈ, ਤੇ ਤੇਰਾਂ ਸੌ ਮੈਗਾਵਾਟ ਬਿਜਲੀ ਪੈਦਾ ਹੁੰਦੀ ਹੈ ਇੱਥੇ।
ਹੂੰ ਹੂੰ ਤੇਰਾਂ ਸੌ ਬਾੜ ਬਿਜਲੀ ਮੈਗਾਵਾਟ, ਠੀਕ ਹੈ,
ਤੇਰਾਂ ਸੌ ਮੈਗਾਵਾਟ ਬਿਜਲੀ ਪੈਦਾ ਹੁੰਦੀ ਹੈ ਤੇ ਦੋਨੋਂ ਪਾਸੇ ਇਹਨਾਂ ਦੇ ਜਿਹੜੇ ਆ ਉਹ ਅਹ, ਜਿਹੜੀ ਬਿਜਲੀ ਪੈਦਾ ਕਰਨ ਦੇ ਟਰਾਂਸਫਾਰਮਰ ਲਗਾਏ ਪਏ ਆ, ਠੀਕ ਹੈ ਨੀ?
ਠੀਕ ਹੈ, ਠੀਕ
ਤੇ ਉਸ ਤੋਂ ਬਾਅਦ ਐਕਚੁਅਲੀ ਜਦ ਭਾਖੜਾ ਡੈਮ ਬਣਿਆ ਤਾਂ ਇਹਨਾਂ ਨੇ ਭਾਖੜਾ ਡੈਮ ਦੇ ਥੱਲੇ ਤਾਂ ਨੰਗਲ ਡੈਮ ਬਣਾਇਆ।
ਹੂੰ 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 ਠੀਕ ਹੈ ਜੀ।
ਨੰਗਲ ਡੈਮ ਭਾਖੜਾ ਤੋਂ ਤੇਰਾਂ ਕਿਲੋਮੀਟਰ ਥੱਲੇ ਹੈ।
ਠੀਕ ਹੈ।
ਤੇ ਭਾਖੜਾ ਤੇਰਾਂ ਕਿਲੋਮੀਟਰ ਥੱਲੇ ਨੰਗਲ ਡੈਮ ਹੈ।
ਭਾ ਭਾਖੜਾ ਡੈਮ ਤੋਂ ਤੇਰਾਂ ਕਿਲੋਮੀਟਰ ਥੱਲੇ ਨੰਗਲ ਡੈਮ ਹੈ।
ਤੇ ਉਸ ਟਾਈਮ ਸਾਰਾ ਪੰਜਾਬ ਹੀ ਸੀ।
ਹੂੰ
ਅੱਜ ਭਾਖੜਾ ਜਿਹੜਾ ਹਿਮਾਚਲ 'ਚ ਹੈ, ਉਸ ਟਾਈਮ ਤਾਂ ਪੰਜਾਬ ਹੀ ਸੀ ਨਾ ਇਕਹੱਤਰ ਤੱਕ।
ਹਾਂਜੀ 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 ਹਾਂਜੀ।
ਅੱਜ ਭਾਖੜਾ ਜਿਹੜਾ ਹਿਮਾਚਲ 'ਚ ਹੈ ਤੇ ਨੰਗਲ ਜਿਹੜਾ ਪੰਜਾਬ 'ਚ ਹੈ।
ਹੂੰ ਠੀਕ।
ਤੇ ਇਹਦਾ ਮੇਨ ਪਰਪਸ ਬਣਾਉਂਦੇ ਸੀ ਕਿ ਪਹਿਲਾਂ ਇਹਨਾਂ ਨੇ ਨਹਿਰ ਕੱਢੀ, ਨਹਿਰ 'ਚ ਗੰਗੂਵਾਲ ਤੇ ਕੋਟਲਾ ਦੋ ਜਗ੍ਹਾ ਬਿਜਲੀ ਪੈਦਾ ਕੀਤੀ, ਉਸ ਬਿਜਲੀ ਨਾਲ ਇਹ ਸਾਰਾ ਕੰਮ ਕੀਤਾ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਭਾਖੜਾ ਡੈਮ 'ਚ ਇੰਨੀ ਕੁ ਕੰਕਰੀਟ ਲੱਗੀ ਹੈ ਕਿ ਅਸੀਂ ਪੂਰਾ ਜਿਹੜਾ ਵਰਲਡ ਹੈ ਨਾ, ਉਹਦੇ ਚਾਰੋਂ ਤਰਫ ਸੜਕ ਬਣਾ ਸਕਦੇ ਹਾਂ।
ਹੂੰ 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 ਠੀਕ ਹੈ ਜੀ।
ਤੇ ਉਸ ਟਾਈਮ ਨਾ ਸਾਰਾ ਮੈਨੂਅਲ ਕੰਮ ਹੋਇਆ।
ਹੂੰ
ਸਰ ਸਲੋਕਮ ਇੰਜੀਨੀਅਰ ਸੀ ਅਮਰੀਕਾ ਦਾ, ਜਿਹਨੇ ਨੂੰ ਸਾਰਿਆਂ ਨੂੰ ਕੰਟਰੋਲ ਕੀਤਾ ਸਰ ਸਲੋਕਮ ਭਾਖੜਾ ਡੈਮ ਨੂੰ।
ਹੂੰ ਠੀਕ ਹੈ ਜੀ।
ਹਾਲਾਂਕਿ ਸਾਡੇ ਬੰਦੇ ਜ਼ਿਆਦਾ ਲੱਗੇ, ਪਰ ਸਰ ਸਲੋਕਮ ਨੇ ਇਹਨੂੰ ਸਾਰਾ ਭਾਖੜਾ ਡੈਮ ਜਿਹੜਾ ਡਿਜ਼ਾਈਨ ਕੀਤਾ ਨਾ, ਉਹ ਸਰ ਸਲੋਕਮ ਕੋਈ ਇੰਜੀਨੀਅਰ ਨਹੀਂ ਸੀ, ਉਹ ਇੱਕ ਸਾਦਾ ਹੀ ਬੰਦਾ ਸੀ, ਪਰ ਉਹ ਪ੍ਰੋਜੈਕਟਾਂ ਦਾ ਕੰਮ ਕਰਦਾ ਸੀ।
ਹੂੰ ਹੂੰ
ਉਹਨਾਂ ਤਜਰਬਾ ਜ਼ਿਆਦਾ ਹੋ ਗਿਆ, ਜਵਾਹਰ ਲਾਲ ਨਹਿਰੂ ਨੇ ਬੁਲਾ ਲਿਆ ਉਹਨੂੰ ਤੇ ਵੀ ਸਾਡਾ ਭਾਖੜਾ ਬਣਾਓ।
ਹੂੰ ਹੂੰ
ਉਸ ਟਾਈਮ ਜਿਹੜਾ ਨਾ ਇਹ ਸਾਡੇ ਮਾਡਰਨ ਹਿਮਾਚਲ ਦਾ, ਮਾਡਰਨ ਇੰਡੀਆ ਦਾ ਟੈਂਪਲ ਮੰਨਿਆ ਜਾਂਦਾ ਹੈ।
ਇਹ ਸਾਹਮਣੇ ਬਿਲਡਿੰਗ ਹੈ ਜਿਹੜੀ, ਇਹ ਸਾਰੀ ਲੰਗਰ ਦੀ ਬਿਲਡਿੰਗ ਹੈ।
ਪੰਜਾਬ ਦੀ ਤਰੱਕੀ ਉਸ ਟਾਈਮ ਹੋਈ। ਦੇਖੋ ਜੀ, ਇਹ ਬੇਸਿਕਲੀ ਜਿਹੜੀ ਹੈ ਇਹ ਪ੍ਰਤਾਪ ਸਿੰਘ ਕੈਰੋਂ, ਜਵਾਹਰ ਲਾਲ ਨਹਿਰੂ ਤੇ ਸਰ ਛੋਟੂ ਰਾਮ, ਇਹਨਾਂ ਇੱਕ ਤਿੰਨਾਂ ਦਾ ਗਰੁੱਪ ਸੀ।
ਗੁਰੂ ਕਾ ਲੰਗਰ ਇੱਧਰ ਬਣਦਾ ਤੇ ਵਰਤਾਇਆ ਜਾਂਦਾ। ਹੂੰ ਹੂੰ ਹਾਂਜੀ ਹਾਂਜੀ। ਬਹੁਤ ਵਧੀਆ ਲੰਗਰ ਠੀਕ ਹੈ ਦਾ ਪ੍ਰਬੰਧ ਹੈ ਇੱਥੇ, ਹਾਂਜੀ।
ਸਰ ਛੋਟੂ ਰਾਮ ਉੱਨੀ ਸੌ ਵੀਹ ਚ ਹੋਇਆ ਹਰਿਆਣਾ ਚ, ਤੇ ਸਰ।
ਤੇ ਨਾਲ ਹੁੰਦੇ ਬਹੁਤ ਵਧੀਆ ਕੀਰਤਨੀਏ ਜਥੇ ਨੇ ਜਿਹੜੇ ਉਹ ਵੀ ਇੱਥੇ ਹੈਗੇ ਨੇ।